ਜਿਸ ਕੇ ਅੰਦਰ ਰਾਜ ਅਭਿਮਾਨ ਸੋ ਨਰਕ ਪਾਪੀ ਹੋਵ ਸਮਾਨ। ਜੋ ਜਾਣੇ ਮੈਂ ਜੋ ਬਲਵੰਤ ਸੋ ਹੋਵ ਦਿਸ਼ਟਾ ਕਾ ਜਨ। ਆਪਸ ਕੋ ਕਰਮਵੰਤ ਕਹਾਵੈ, ਜਨਮ ਹੋਏ ਕੋ ਜੋ ਫਰਮਾਵੇ। ਤਨ ਪੁੰਨ ਕਾ ਜੋ ਕਰੇ ਗੁਮਾਨ ਸੋ ਮੋਹਿ ਅੰਧਾ ਅਗਿਆਨ। ਕਰਤੇ ਜਿਸ ਕੇ ਹਿਰਦੇ ਪ੍ਰੀਤ ਵਸਾਵੇ। ਨਾਨਕ ਇਹਾ ਮੁਕਤਾ ਕੇ ਸੁਖ ਪਾਵੈ, ਤਨਵੰਤ ਹੋਏ ਕਰ ਕਰ ਪਾਵੈ। ਤ੍ਰਿਣ ਸਮਾਨ ਕਾ ਸਭ ਨ ਜਾਵੈ। ਬੋਲਸ ਮਾਨ ਉਪਰ ਕਰੇ ਆਸ, ਪਰਤੇ ਕਰਤਾ ਕੋ ਗਏ ਵਿਨਾਸ਼। ਸਭ ਤੇ ਆਪ ਜਾਣੇ ਭਗਵਾਨ ਕੇ ਮੈਂ ਹੋਏ ਮੈਂ ਬਸਮੰਦ। ਕਿਸੇ ਨਾ ਬਦੇ ਆਪਣਾ ਘਾਰੀ, ਧਰਮ ਰਾਇ ਤਿਸ ਕਰੇ ਖੁਆਰੀ। ਗੁਰ ਪ੍ਰਸਾਦ ਜਨ ਜਾਪੈ ਮਾਨ, ਸੋ ਜਨ ਨਾਨਕ ਹੋਵੇ ਪ੍ਰਮਾਣ। ਕਉ ਕਰਨੋ ਕਰੇ ਮੋਤਾਰੇ ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਹੋ ਰਿਹਾ ਹੈ। ਆ ਗੁਰਸਿੱਖ ਕੁਰਸੀਆਂ ਤੇ ਬੈਠ ਕੇ ਸਾਹਮਣੇ ਗੱਲਾਂ ਕਰਕੇ ਬੜੀ ਸ਼ਰਧਾ ਦੇ ਨਾਲ ਗੁਰਪੁਰਬ ਮਨਾ ਰਹੇ ਨੇ। ਉਧਰ ਸੁਖਮਨੀ ਸਾਹਿਬ ਦੇ ਪਾਠ ਚੱਲ ਰਹੇ ਨੇ। ਸਾਡੀ ਸਿੱਖੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤੁਹਾਨੂੰ ਬੇਨਤੀ ਕੀਤੀ ਸੀ ਮੈਂ ਸਪੀਕਰ ਤੇ ਵੀ ਅੰਦਰ ਹੋ ਜਾਓ ਯਾਰ,
ਮੈਂ ਤਾਂ ਕਿਹਾ
ਹੈ ਨਾ?
ਬਾਹਲਾ ਉਹ ਕੰਮ ਦਾ
ਨਹੀਂ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦਾ, ਮੈਂ ਤੇ ਕਿਸੇ ਨੂੰ ਮੈਂ ਬਾਬਾ ਥੋੜਾ ਗ੍ਰੰਥੀ ਕਹਿ ਸਕਦਾ।
ਅੱਛਾ, ਇੱਕ ਉਹ ਦੋ ਆਪਣੇ ਰੁਮਾਲੇ ਦਿਓ ਕੋਈ ਪੁਰਾਣੇ ਹੈਗੇ ਤਾਂ ਹੋਰ ਤਾਂ ਗੱਲ ਨਹੀਂ।
ਖਾਲਸਾ ਫਤਿਹ ਜੀ। ਅੰਦਰ ਹੋ ਚਲੋ, ਗੁਰੂ ਅੰਦਰ ਹੈ। ਗੁਰੂ ਦੇ ਲੰਗਰ ਦੀ ਤਿਆਰੀ ਹੁੰਦੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਾਹ ਦਾ ਲੰਗਰ ਛਕਦੀਆਂ ਹੋਈਆਂ ਸੰਗਤਾਂ।
ਸੰਤ ਦੁਖਨ ਆਰ ਭਗਤ ਸੰਤ ਦੁਖ ਸੰਕਟ ਕਰੇ ਛੋਟੇ ਸੰਤ ਦੁਖ ਦੂਸਰ ਜਾਏ ਸੰਤ ਦੁਖ ਨਰਕ ਨ ਪਾਏ। ਸੰਤ ਦੁਖ ਮਤਲਬ ਮਿਲੇ ਸੰਤ ਦੁਖ ਸੋ ਵਸੇ ਸੰਤ ਕੇ ਤਿਲ ਰਤਨ ਸੰਤ ਦੁਖ।
ਕੋਈ ਕਿਰਪਾ ਕਿਰਪਾ ਕਰੋ, ਨਾਨਕ ਸਭ ਸੰਗਤ ਕੀ ਕਰੋ। ਸੰਤ ਕੇ ਦੁਖ ਕੇ ਮੁਖ ਲਵੇ, ਸੰਤਨ ਕੇ ਦੁਖ ਕਾਲ ਰਵੇ, ਸੰਤਨ ਕੇ ਦੁਖ ਕਛ ਲੋੜ ਪਏ, ਸੰਤਨ ਕੇ ਸੰਤ ਕਛ ਲੋੜ ਕਮਾਏ, ਸੰਤਨ ਕੇ ਦੁਖ ਸੰਤ ਗਲੇ, ਸੰਤ।